ਪੰਜਾਬ ਦੇ ਜ਼ਿਆਦਾਤਰ ਇਲਾਕੇ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਨੇ, ਤਾਂ ਹੋ ਰਹੀ ਭਾਰੀ ਬਰਸਾਤ ਨੇ ਚਿੰਤਾਵਾਂ ਹੋਰ ਵਧਾ ਦਿੱਤੀਆਂ ਨੇ। ਦੂਜੇ ਪਾਸੇ ਹੜ੍ਹਾਂ ਦੇ ਪਾਣੀ ਦੇ ਨਾਲ ਘਿਰੇ ਹੋਏ ਲੋਕਾਂ ਨੂੰ ਖਤਰਨਾਕ ਸੱਪਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨਾਲ ਇਨਸਾਨਾਂ ਤੇ ਪਾਲਤੂ ਜਾਨਵਰਾਂ ਨੂੰ ਬਹੁਤ ਜ਼ਿਆਦਾ ਖਤਰਨਾਕ ਹਾਲਾਤਾਂ ਦੇ ਵਿੱਚ ਜਿਉਣਾ ਪੈ ਰਿਹਾ ਹੈ। ਇਸ ਤਸਵੀਰ ਦੇ ਸਾਹਮਣੇ ਆਉਣ ਦੇ ਨਾਲ ਹਰ ਕੋਈ ਪਰਮਾਤਮਾ ਅੱਗੇ ਇਹੋ ਅਰਦਾਸ ਕਰ ਰਿਹਾ ਹੈ ਕਿ ਰੱਬਾ ਹੁਣ ਬਸ ਕਰ, ਕਿਉਂਕਿ ਇੱਕ ਪਾਸੇ ਦਰਿਆ ਦੇ ਨਾਲੇ ਉਫਾਨ ਤੇ ਨੇ, ਦੂਜੇ ਪਾਸੇ ਅਸਮਾਨੋਂ ਮੀਂਹ ਵਰ ਰਿਹਾ ਹੈ, ਜਿਸ ਦੇ ਨਾਲ ਮੁਸੀਬਤ ਹੋਰ ਜ਼ਿਆਦਾ ਵੱਧਦੀ ਜਾ ਰਹੀ ਹੈ। ਇੱਕ ਤਾਂ ਪਾਣੀ ਖੜ ਚੁੱਕਿਆ ਹੈ, ਦੂਜਾ ਇਸ ਪਾਣੀ ਦੇ ਵਿੱਚ ਕਈ ਖਤਰਨਾਕ ਜੀਵ ਜੰਤੂ ਨਿਕਲ ਰਹੇ ਨੇ ਤੇ ਲੋਕਾਂ ਦੀ ਜਾਨ ਨੂੰ ਹੁਣ ਖਤਰਾ ਬਣਿਆ। ਪੰਜਾਬ ਦੇ ਜ਼ਿਆਦਾਤਰ ਇਲਾਕੇ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਨੇ, ਤਾਂ ਹੋ ਰਹੀ ਭਾਰੀ ਬਰਸਾਤ ਨੇ ਚਿੰਤਾਵਾਂ ਹੋਰ ਵਧਾ ਦਿੱਤੀਆਂ ਨੇ। ਦੂਜੇ ਪਾਸੇ ਹੜ੍ਹਾਂ ਦੇ ਪਾਣੀ ਦੇ ਨਾਲ ਘਿਰੇ ਹੋਏ ਲੋਕਾਂ ਨੂੰ ਖਤਰਨਾਕ ਸੱਪਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨਾਲ ਇਨਸਾਨਾਂ ਤੇ ਪਾਲਤੂ ਜਾਨਵਰਾਂ ਨੂੰ ਬਹੁਤ ਜ਼ਿਆਦਾ ਖਤਰਨਾਕ ਹਾਲਾਤਾਂ ਦੇ ਵਿੱਚ ਜਿਉਣਾ ਪੈ ਰਿਹਾ ਹੈ। ਇਸ ਤਸਵੀਰ ਦੇ ਸਾਹਮਣੇ ਆਉਣ ਦੇ ਨਾਲ ਹਰ ਕੋਈ ਪਰਮਾਤਮਾ ਅੱਗੇ ਇਹੋ ਅਰਦਾਸ ਕਰ ਰਿਹਾ ਹੈ ਕਿ ਰੱਬਾ ਹੁਣ ਬਸ ਕਰ, ਕਿਉਂਕਿ ਇੱਕ ਪਾਸੇ ਦਰਿਆ ਦੇ ਨਾਲੇ ਉਫਾਨ ਤੇ ਨੇ, ਦੂਜੇ ਪਾਸੇ ਅਸਮਾਨੋਂ ਮੀਂਹ ਵਰ ਰਿਹਾ ਹੈ, ਜਿਸ ਦੇ ਨਾਲ ਮੁਸੀਬਤ ਹੋਰ ਜ਼ਿਆਦਾ ਵੱਧਦੀ ਜਾ ਰਹੀ ਹੈ। ਇੱਕ ਤਾਂ ਪਾਣੀ ਖੜ ਚੁੱਕਿਆ ਹੈ, ਦੂਜਾ ਇਸ ਪਾਣੀ ਦੇ ਵਿੱਚ ਕਈ ਖਤਰਨਾਕ ਜੀਵ ਜੰਤੂ ਨਿਕਲ ਰਹੇ ਨੇ ਤੇ ਲੋਕਾਂ ਦੀ ਜਾਨ ਨੂੰ ਹੁਣ ਖਤਰਾ ਬਣਿਆ ਹੋਇਆ ਹੈ। ਪੰਜਾਬ ਦੇ ਜ਼ਿਆਦਾਤਰ ਇਲਾਕੇ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਨੇ, ਤਾਂ ਹੋ ਰਹੀ ਭਾਰੀ ਬਰਸਾਤ ਨੇ ਚਿੰਤਾਵਾਂ ਹੋਰ ਵਧਾ ਦਿੱਤੀਆਂ ਨੇ। ਦੂਜੇ ਪਾਸੇ ਹੜ੍ਹਾਂ ਦੇ ਪਾਣੀ ਦੇ ਨਾਲ ਘਿਰੇ ਹੋਏ ਲੋਕਾਂ ਨੂੰ ਖਤਰਨਾਕ ਸੱਪਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨਾਲ ਇਨਸਾਨਾਂ ਤੇ ਪਾਲਤੂ ਜਾਨਵਰਾਂ ਨੂੰ ਬਹੁਤ ਜ਼ਿਆਦਾ ਖਤਰਨਾਕ ਹਾਲਾਤਾਂ ਦੇ ਵਿੱਚ ਜਿਉਣਾ ਪੈ ਰਿਹਾ ਹੈ। ਇਸ ਤਸਵੀਰ ਦੇ ਸਾਹਮਣੇ ਆਉਣ ਦੇ ਨਾਲ ਹਰ ਕੋਈ ਪਰਮਾਤਮਾ ਅੱਗੇ ਇਹੋ ਅਰਦਾਸ ਕਰ ਰਿਹਾ ਹੈ ਕਿ ਰੱਬਾ ਹੁਣ ਬਸ ਕਰ, ਕਿਉਂਕਿ ਇੱਕ ਪਾਸੇ ਦਰਿਆ ਦੇ ਨਾਲੇ ਉਫਾਨ ਤੇ ਨੇ, ਦੂਜੇ ਪਾਸੇ ਅਸਮਾਨੋਂ ਮੀਂਹ ਵਰ ਰਿਹਾ ਹੈ, ਜਿਸ ਦੇ ਨਾਲ ਮੁਸੀਬਤ ਹੋਰ ਜ਼ਿਆਦਾ ਵੱਧਦੀ ਜਾ ਰਹੀ ਹੈ। ਇੱਕ ਤਾਂ ਪਾਣੀ ਖੜ ਚੁੱਕਿਆ ਹੈ, ਦੂਜਾ ਇਸ ਪਾਣੀ ਦੇ ਵਿੱਚ ਕਈ ਖਤਰਨਾਕ ਜੀਵ ਜੰਤੂ ਨਿਕਲ ਰਹੇ ਨੇ ਤੇ ਲੋਕਾਂ ਦੀ ਜਾਨ ਨੂੰ ਹੁਣ ਖਤਰਾ ਬਣਿਆ। ਪੰਜਾਬ ਦੇ ਜ਼ਿਆਦਾਤਰ ਇਲਾਕੇ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਨੇ, ਤਾਂ ਹੋ ਰਹੀ ਭਾਰੀ ਬਰਸਾਤ ਨੇ ਚਿੰਤਾਵਾਂ ਹੋਰ ਵਧਾ ਦਿੱਤੀਆਂ ਨੇ। ਦੂਜੇ ਪਾਸੇ ਹੜ੍ਹਾਂ ਦੇ ਪਾਣੀ ਦੇ ਨਾਲ ਘਿਰੇ ਹੋਏ ਲੋਕਾਂ ਨੂੰ ਖਤਰਨਾਕ ਸੱਪਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨਾਲ ਇਨਸਾਨਾਂ ਤੇ ਪਾਲਤੂ ਜਾਨਵਰਾਂ ਨੂੰ ਬਹੁਤ ਜ਼ਿਆਦਾ ਖਤਰਨਾਕ ਹਾਲਾਤਾਂ ਦੇ ਵਿੱਚ ਜਿਉਣਾ ਪੈ ਰਿਹਾ ਹੈ। ਇਸ ਤਸਵੀਰ ਦੇ ਸਾਹਮਣੇ ਆਉਣ ਦੇ ਨਾਲ ਹਰ ਕੋਈ ਪਰਮਾਤਮਾ ਅੱਗੇ ਇਹੋ ਅਰਦਾਸ ਕਰ ਰਿਹਾ ਹੈ ਕਿ ਰੱਬਾ ਹੁਣ ਬਸ ਕਰ, ਕਿਉਂਕਿ ਇੱਕ ਪਾਸੇ ਦਰਿਆ ਦੇ ਨਾਲੇ ਉਫਾਨ ਤੇ ਨੇ, ਦੂਜੇ ਪਾਸੇ ਅਸਮਾਨੋਂ ਮੀਂਹ ਵਰ ਰਿਹਾ ਹੈ, ਜਿਸ ਦੇ ਨਾਲ ਮੁਸੀਬਤ ਹੋਰ ਜ਼ਿਆਦਾ ਵੱਧਦੀ ਜਾ ਰਹੀ ਹੈ। ਇੱਕ ਤਾਂ ਪਾਣੀ ਖੜ ਚੁੱਕਿਆ ਹੈ, ਦੂਜਾ ਇਸ ਪਾਣੀ ਦੇ ਵਿੱਚ ਕਈ ਖਤਰਨਾਕ ਜੀਵ ਜੰਤੂ ਨਿਕਲ ਰਹੇ ਨੇ ਤੇ ਲੋਕਾਂ ਦੀ ਜਾਨ ਨੂੰ ਹੁਣ ਖਤਰਾ ਬਣਿਆ ਹੋਇਆ ਹੈ। ਪੰਜਾਬ ਦੇ ਜ਼ਿਆਦਾਤਰ ਇਲਾਕੇ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਨੇ, ਤਾਂ ਹੋ ਰਹੀ ਭਾਰੀ ਬਰਸਾਤ ਨੇ ਚਿੰਤਾਵਾਂ ਹੋਰ ਵਧਾ ਦਿੱਤੀਆਂ ਨੇ। ਦੂਜੇ ਪਾਸੇ ਹੜ੍ਹਾਂ ਦੇ ਪਾਣੀ ਦੇ ਨਾਲ ਘਿਰੇ ਹੋਏ ਲੋਕਾਂ ਨੂੰ ਖਤਰਨਾਕ ਸੱਪਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨਾਲ ਇਨਸਾਨਾਂ ਤੇ ਪਾਲਤੂ ਜਾਨਵਰਾਂ ਨੂੰ ਬਹੁਤ ਜ਼ਿਆਦਾ ਖਤਰਨਾਕ ਹਾਲਾਤਾਂ ਦੇ ਵਿੱਚ ਜਿਉਣਾ ਪੈ ਰਿਹਾ ਹੈ। ਇਸ ਤਸਵੀਰ ਦੇ ਸਾਹਮਣੇ ਆਉਣ ਦੇ ਨਾਲ ਹਰ ਕੋਈ ਪਰਮਾਤਮਾ ਅੱਗੇ ਇਹੋ ਅਰਦਾਸ ਕਰ ਰਿਹਾ ਹੈ ਕਿ ਰੱਬਾ ਹੁਣ ਬਸ ਕਰ, ਕਿਉਂਕਿ ਇੱਕ ਪਾਸੇ ਦਰਿਆ ਦੇ ਨਾਲੇ ਉਫਾਨ ਤੇ ਨੇ, ਦੂਜੇ ਪਾਸੇ ਅਸਮਾਨੋਂ ਮੀਂਹ ਵਰ ਰਿਹਾ ਹੈ, ਜਿਸ ਦੇ ਨਾਲ ਮੁਸੀਬਤ ਹੋਰ ਜ਼ਿਆਦਾ ਵੱਧਦੀ ਜਾ ਰਹੀ ਹੈ। ਇੱਕ ਤਾਂ ਪਾਣੀ ਖੜ ਚੁੱਕਿਆ ਹੈ, ਦੂਜਾ ਇਸ ਪਾਣੀ ਦੇ ਵਿੱਚ ਕਈ ਖਤਰਨਾਕ ਜੀਵ ਜੰਤੂ ਨਿਕਲ ਰਹੇ ਨੇ ਤੇ ਲੋਕਾਂ ਦੀ ਜਾਨ ਨੂੰ ਹੁਣ ਖਤਰਾ ਬਣਿਆ। ਪੰਜਾਬ ਦੇ ਜ਼ਿਆਦਾਤਰ ਇਲਾਕੇ ਜਿੱਥੇ ਇੱਕ ਪਾਸੇ ਹੜ੍ਹਾਂ ਦੀ ਮਾਰ ਹੇਠ ਆ ਚੁੱਕੇ ਨੇ, ਤਾਂ ਹੋ ਰਹੀ ਭਾਰੀ ਬਰਸਾਤ ਨੇ ਚਿੰਤਾਵਾਂ ਹੋਰ ਵਧਾ ਦਿੱਤੀਆਂ ਨੇ। ਦੂਜੇ ਪਾਸੇ ਹੜ੍ਹਾਂ ਦੇ ਪਾਣੀ ਦੇ ਨਾਲ ਘਿਰੇ ਹੋਏ ਲੋਕਾਂ ਨੂੰ ਖਤਰਨਾਕ ਸੱਪਾਂ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ, ਜਿਸ ਨਾਲ ਇਨਸਾਨਾਂ ਤੇ ਪਾਲਤੂ ਜਾਨਵਰਾਂ ਨੂੰ ਬਹੁਤ ਜ਼ਿਆਦਾ ਖਤਰਨਾਕ ਹਾਲਾਤਾਂ ਦੇ ਵਿੱਚ ਜਿਉਣਾ ਪੈ ਰਿਹਾ ਹੈ। ਇਸ ਤਸਵੀਰ ਦੇ ਸਾਹਮਣੇ ਆਉਣ ਦੇ ਨਾਲ ਹਰ ਕੋਈ ਪਰਮਾਤਮਾ ਅੱਗੇ ਇਹੋ ਅਰਦਾਸ ਕਰ ਰਿਹਾ ਹੈ ਕਿ ਰੱਬਾ ਹੁਣ ਬਸ ਕਰ, ਕਿਉਂਕਿ ਇੱਕ ਪਾਸੇ ਦਰਿਆ ਦੇ ਨਾਲੇ ਉਫਾਨ ਤੇ ਨੇ, ਦੂਜੇ ਪਾਸੇ ਅਸਮਾਨੋਂ ਮੀਂਹ ਵਰ ਰਿਹਾ ਹੈ, ਜਿਸ ਦੇ ਨਾਲ ਮੁਸੀਬਤ ਹੋਰ ਜ਼ਿਆਦਾ ਵੱਧਦੀ ਜਾ ਰਹੀ ਹੈ। ਤਾਂ ਪਾਣੀ ਖੜ ਚੁੱਕਿਆ ਹੈ, ਦੂਜਾ ਇਸ ਪਾਣੀ ਦੇ ਵਿੱਚ ਕਈ ਖਤਰਨਾਕ ਜੀਵ ਜੰਤੂ ਨਿਕਲ ਰਹੇ ਨੇ ਤੇ ਲੋਕਾਂ ਦੀ ਜਾਨ ਨੂੰ ਹੁਣ ਖਤਰਾ ਬਣਿਆ ਹੋਇਆ ਹੈ।